Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪੱਛਮੀ ਬੰਗਾਲ ਦੇ ਵਿੱਚ ਬੰਦ ਦੌਰਾਨ ਹਿੰਸਾ, ਭਾਜਪਾ ਆਗੂ ਦੀ ਕਾਰ ਦੇ ਉੱਤੇ ਫਾਇਰਿੰਗ ਹੋਈ। ਡਿੰਪੀ ਢਿੱਲੋਂ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਚਰਨਜੀਤ ਸਿੰਘ ਚੰਨੀ ਨੇ ਹਿਮਾਚਲ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਦਾ ਦਰਜਾ ਦੇਣ ਦੀ ਮੰਗ ਕੀਤੀ। ਜ਼ਮੀਨ ਅਕਵਾਇਰ ਮਾਮਲੇ ਦੇ ਵਿੱਚ ਕਿਸਾਨਾਂ ਤੇ ਪੁਲਿਸ ਦੇ ਵਿੱਚ ਹੋਈ ਝੜਪ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਚੂਹਿਆਂ ਦਾ ਡਾਂਸ, ਵੀਡੀਓ ਦੇ ਵਿੱਚ ਸਵਾਲ ਖੜੇ ਹੋਏ। ਕਿਸਾਨਾਂ ਬਾਰੇ ਦਿੱਤੇ ਗਏ ਬਿਆਨ ਦੇ ਉੱਤੇ ਕੰਗਣਾ ਨੇ ਸਫਾਈ ਦਿੱਤੀ। ਸੁੰਦਰ ਸ਼ਾਮ ਅਰੋੜਾ ਮੁੜ ਆਏ ਕਾਂਗਰਸ ਵਿੱਚ। ਨਿਰਮਲ ਭੰਗੂ ਦੀ ਧੀ ਦੇ ਵੱਲੋਂ ਕੱਲੇ-ਕੱਲੇ ਪੈਸੇ ਨੂੰ ਵਾਪਸ ਕਰਨ ਦਾ ਵਾਅਦਾ। ਭਗਵੰਤ ਮਾਨ ਵੱਲੋਂ ਨਸ਼ਿਆਂ ਦੇ ਖਿਲਾਫ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ। ਤੇ ਆਖਰੀ ਖਬਰ, ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਤੇ ਲਾਈ ਗਈ NSA ਬਾਰੇ ਉੱਤਰ ਦਿੱਤਾ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸੱਜੀ ਬਾਂਹ ਡਿੰਪੀ ਨੂੰ ਲੈ ਗਏ ਭਗਵੰਤ ਮਾਨ?
ਬਿਲਕੁਲ ਜੀ, ਬਿਲਕੁਲ ਲੈ ਗਏ। ਆਪਾਂ ਕੱਲ ਵੀ ਇਹ ਗੱਲ ਕਹੀ ਸੀ ਕਿ ਡਿੰਪੀ ਨੇ ਚਲੇ ਹੀ ਜਾਣਾ। ਉਹ ਦੇਰ ਸਵੇਰੇ ਤਾਂ ਹੋ ਸਕਦਾ ਵੀ 2 ਦਿਨ ਰੁਕ ਜਾਣ, ਪਰ ਇਹ ਨਹੀਂ ਹੋ ਸਕਦਾ ਵੀ ਉਹ ਟਿਕੇ ਰਹਿਣ। ਉਹ ਟਿਕੇ ਵੀ ਨਹੀਂ ਤੇ ਉਹ ਚਲੇ ਗਏ ਆ। ਅੱਜ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ। ਉਹਨਾਂ ਨੇ ਇੱਥੇ ਲੰਮੀਆਂ ਚੌੜੀਆਂ ਗੱਲਾਂ ਵੀ ਕੀਤੀਆਂ। ਉਹਨਾਂ ਨੇ ਕਿਹਾ ਜੀ ਕਿ ਮੇਰੀ ਜ਼ੁਬਾਨ ਦੇ ਉੱਤੇ ਸਿਰਫ 3 ਸ਼ਬਦ ਹੁੰਦੇ ਸੀ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ। ਚੌਥੀ ਤਾਂ ਮੈਂ ਕਦੇ ਕੋਈ ਗੱਲ ਨਹੀਂ ਕੀਤੀ ਸੀ, ਪਰ ਸਾਡੀ ਦੂਰੀ ਕਿੱਥੋਂ ਵਧੀ ਹੈ? ਕਿਉਂਕਿ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਜ਼ਿਮਨੀ ਚੋਣ ਵਾਸਤੇ ਪਾਰਟੀ ਦੀਆਂ ਮੀਟਿੰਗਾਂ ਜਾਰੀ ਰੱਖੋ, ਕੇਡਰ ਦੇ ਨਾਲ ਮੀਟਿੰਗਾਂ ਦਾ ਪਿੰਡਾਂ ਦੇ ਵਿੱਚ ਸਿਲਸਿਲਾ ਜਾਰੀ ਰੱਖੋ। ਉਦੋਂ ਮਨਪ੍ਰੀਤ ਬਾਦਲ ਹੋਰੀ ਵੀ ਮੀਟਿੰਗਾਂ ਕਰੀ ਜਾਂਦੇ ਆ। ਜਿਹੜੇ ਘਰਾਂ ਦੇ ਵਿੱਚ ਅਸੀਂ ਜਾਂਦੇ ਆ, ਮਗਰੀ ਮਨਪ੍ਰੀਤ ਬਾਦਲ ਵੀ ਜਾ ਆਉਂਦੇ ਆ। ਉਹ ਕਹਿੰਦੇ ਵੀ ਮੇਰੇ ਦੋਸਤਾਂ ਨੇ, ਮੇਰੇ ਚਹੇਤਿਆਂ ਨੇ ਮੈਨੂੰ ਇਹ ਗੱਲ ਕਹੀ ਵੀ ਐਤਕੀ ਢਿੱਲੋਂ ਸਾਹਿਬ ਤੁਹਾਡੇ ਨਾਲ ਧੋਖਾ ਹੋਊਗਾ, ਐਤਕੀ ਕੋਈ ਖਿਚੜੀ ਹੋਰ ਹੀ ਪੱਕੀ ਜਾਂਦੀ ਆ। ਫਿਰ ਉਹ ਕਹਿੰਦੇ ਵੀ ਭਾਈ ਮੈਂ ਪੁੱਛਿਆ ਪਰ ਮੈਨੂੰ ਕੋਈ ਤਰਕ ਵਾਲਾ, ਤੱਥਾਂ ਵਾਲਾ ਉੱਤਰ ਨਹੀਂ ਮਿਲਿਆ ਸੰਤੁਸ਼ਟੀਜਨਕ। ਤੇ ਫਿਰ ਕਹਿੰਦੇ ਮੈਨੂੰ ਰਾਜਵੀਰ ਸਿੰਘ ਦਾ ਫੋਨ ਆ ਗਿਆ, ਭਗਵੰਤ ਮਾਨ ਦੇ OSD ਦਾ। ਉਹ ਕਹਿੰਦੇ ਵੀ ਬਾਈ ਤੇਰੇ ਨਾਲ ਖੜੇ ਆ, ਤੇ ਉਹਨਾਂ ਨੇ ਮੇਰੀ ਭਗਵੰਤ ਮਾਨ ਨਾਲ ਗੱਲ ਕਰਾਤੀ ਤੇ ਮੈਂ ਭਾਈ ਆਮ ਆਦਮੀ ਪਾਰਟੀ 'ਚ ਆ ਗਿਆ। ਉਹਨੇ ਕਈ ਮੰਗਾਂ ਵੀ ਰੱਖੀਆਂ ਵੀ ਭਾਈ ਇੱਥੇ ਸੀਵਰੇਜ ਦਾ ਮਸਲਾ ਕਿਵੇਂ ਆ, ਕੁਝ ਕੁ ਹੋਰ ਮਸਲਿਆਂ ਦੀ ਗੱਲ ਕੀਤੀ ਆ। ਉਹਨੇ ਇਹ ਵੀ ਗੱਲ ਕਹੀ ਆ ਡਿੰਪੀ ਢਿੱਲੋਂ ਨੇ ਵੀ ਜਿਹੜੇ ਇੱਥੋਂ ਦੇ ਖੇਤਰ ਦੇ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ ਆ, ਉਹ ਮੇਰੇ ਤੋਂ ਇਨਸਿਕਿਉਰ ਨਾ ਮਹਿਸੂਸ ਕਰਨ, ਮੈਂ ਉਹਨਾਂ ਦੇ ਪਿੱਛੇ ਚੱਲੂੰਗਾ, ਮੈਂ ਉਹਨਾਂ ਦੇ ਮੂਹਰੇ ਲੱਗਣ ਦੀ ਕੋਸ਼ਿਸ਼ ਨਹੀਂ ਕਰਦਾ, ਜਿਵੇਂ ਭਗਵੰਤ ਮਾਨ ਕਹਿਣਗੇ ਅਸੀਂ ਉਵੇਂ ਕਰਾਂਗੇ। ਸੋ ਆਮ ਤੌਰ ਦੇ ਉੱਤੇ ਥਿੰਦ ਸਾਹਿਬ ਅਸੀਂ ਦੇਖਦੇ ਹੁੰਦੇ ਵੀ ਚੋਣ ਕੋਈ ਵੀ ਹੋਵੇ, ਵਿਧਾਨ ਸਭਾ ਦੀ, ਲੋਕ ਸਭਾ ਦੀ ਜ਼ਿਮਨੀ ਚੋਣ ਹੋਵੇ, ਪਾਰਟੀਆਂ ਦੇ ਵਿੱਚ ਬੰਦੇ ਸ਼ਾਮਲ ਹੁੰਦੇ ਆ। ਪਰ ਪਿਛਲੇ ਕੁਝ ਵਰਿਆਂ ਤੋਂ ਇਹ ਇੱਕ ਵੱਖਰੀ ਗੱਲ ਚੱਲੀ ਆ, ਹਰ ਚੋਣ ਦੇ ਮੌਕੇ ਅਕਾਲੀ ਦਲ ਦੇ ਵਿੱਚੋਂ ਬੰਦੇ ਜਾ ਰਹੇ ਆ, ਆ ਕੋਈ ਨਹੀਂ ਰਿਹਾ। ਜੇ ਕੋਈ ਆ ਰਿਹਾ, ਮਾੜਾ ਮੋਟਾ ਕੋਈ ਆ ਰਿਹਾ ਹੋਊਗਾ ਜਿਹਦਾ ਕੋਈ ਪ੍ਰਭਾਵ ਨਹੀਂਗਾ, ਚਿਹਰੇ ਦਾ ਕੋਈ ਨਾਂ ਥਾਂ ਨਹੀਂਗਾ, ਉਹ ਭਾਵੇਂ ਆਉਂਦਾ ਹੋਵੇ, ਪਰ ਜਿਨ੍ਹਾਂ ਦਾ ਕੋਈ ਨਾਂ ਥਾਂ ਹੈਗਾ ਉਹ ਹਰ ਚੋਣ ਦੇ ਮੌਕੇ ਜਾ ਰਹੇ। ਜਲੰਧਰ ਵਾਲੀ ਚੋਣ ਦੇ ਮੌਕੇ, ਲੋਕ ਸਭਾ ਦੀ ਚੋਣ ਦੇ ਮੌਕੇ, 22 ਵਾਲੀਆਂ ਚੋਣਾਂ ਦੇ ਮੌਕੇ, ਹਾਲੇ ਤਾਂ ਚੋਣ ਦਾ ਐਲਾਨ ਵੀ ਨਹੀਂ ਹੋਇਆ ਗਿੱਦੜਬਾਹੇ ਦਾ, ਹੁਣ ਵੀ ਚਲੇ ਗਏ ਆ। ਸੋ ਅਕਾਲੀ ਦਲ ਦੇ ਲਈ ਇੱਕ ਨਵੀਂ ਚੁਣੌਤੀ ਪੈਦਾ ਹੋ ਗਈ ਹੈ ਕਿ ਗਿੱਦੜਬਾਹੇ ਤੋਂ ਚੋਣ ਕੌਣ ਲੜੂ, ਕੀ ਸੱਚੀ ਮੁੱਚੀ ਸੁਖਬੀਰ ਸਿੰਘ ਬਾਦਲ ਹੀ ਚੋਣ ਲੜਨਗੇ ਜਾਂ ਕੋਈ ਹੋਰ ਬੰਦਾ ਲੱਭਿਆ ਜਾਊਗਾ?
ਸੁਖਬੀਰ ਸਿੰਘ ਬਾਦਲ ਹੋਰਾਂ ਨੇ ਡਿੰਪੀ ਢਿੱਲੋਂ ਨੂੰ ਪੈਂਦੀ ਸੱਟੇ ਹੀ ਐਲਾਨ ਕਿਉਂ ਨਹੀਂ ਕੀਤਾ ਕਿ ਉਮੀਦਵਾਰ ਨੇ?
ਦੇਖੋ ਜੀ, ਹੋ ਸਕਦਾ ਵੀ ਵਿੱਚੋਂ ਜਿਹੜੀ ਗੱਲ ਕਹੀ ਹੈ ਡਿੰਪੀ ਢਿੱਲੋਂ ਨੇ ਤੇ ਉਹ ਗੱਲ ਸੱਚੀ ਵੀ ਹੋਵੇ। ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਭਾਈ ਉਹ ਝੂਠ ਬੋਲਦੇ ਹੋਣੇ ਆ। ਹੋ ਸਕਦਾ ਵੀ ਭਾਈ ਅੰਦਰ ਖਾਤੇ ਕੁਝ ਹੋਰ ਰਿੱਝਦਾ ਹੋਵੇ, ਕਿਉਂਕਿ ਇੱਕ ਦਿਨ ਇਹ ਖਬਰਾਂ ਆਈਆਂ ਮੀਡੀਆ ਦੇ ਵਿੱਚ ਵੀ ਪੂਰੇ 24 ਘੰਟੇ ਦੇ ਵਿੱਚ 14 ਮੀਟਿੰਗਾਂ ਕੀਤੀਆਂ ਗਿੱਦੜਬਾਹਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸੁਖਬੀਰ ਸਿੰਘ ਬਾਦਲ ਨੇ। ਇੰਨੀਆਂ ਮੀਟਿੰਗਾਂ ਆਮ ਤੌਰ ਦੇ ਉੱਤੇ ਬੰਦਾ ਉਦੋਂ ਕਰਦਾ ਹੁੰਦਾ ਜਦੋਂ ਉਹਨੇ ਆਪ ਚੋਣ ਲੜਨੀ ਹੋਵੇ। ਫਿਰ ਉਹਨੇ ਇਹ ਗੱਲ ਕਹੀ ਜੀ, ਮੈਂ ਕਿਹਾ ਪ੍ਰਧਾਨ ਸਾਹਿਬ ਨੂੰ ਕਿ ਐਤਕੀ ਰੌਲਾ ਕੀ ਆ, ਹੱਲ ਕੀ ਆ? ਉਹ ਕਹਿੰਦੇ ਵੀ ਦੇਖੋ, ਮਨਪ੍ਰੀਤ ਬਾਦਲ ਆਪਣੀ ਪਾਰਟੀ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਆਪਾਂ ਉਹਨਾਂ ਨੂੰ ਵੀ ਸਰਗਰਮ ਕਰਨਾ। ਉਹ ਕਹਿੰਦੇ ਵੀ ਦੇਖੋ, ਮੈਨੂੰ ਤਾਂ ਇਹਨਾਂ ਨੇ ਟਰਕਾਉਣਾ ਹੀ ਸੀ। ਮੈਨੂੰ ਉਹ ਕਹਿੰਦੇ ਜੀ ਇਹ ਮਹਿਸੂਸ ਹੋਣ ਲੱਗ ਪਿਆ ਵੀ ਮੈਨੂੰ ਐਤਕੀ ਟਰਕਾਉਣਗੇ। ਹੁਣ ਤੱਕ ਮੈਂ ਆਪਦਾ ਲੜਾਈ ਲੜੀ ਗਿਆ ਤੇ ਹੁਣ ਜਦੋਂ ਲੱਗਦਾ ਵੀ ਭਾਈ ਐਤਕੀ ਅਸੀਂ ਗੱਲ ਬਣਾ ਲਾਂਗੇ ਤੇ ਮੈਨੂੰ ਕਹਿਣਗੇ ਤੂੰ ਪਰੇ ਹੋ ਜਾ, ਹੁਣ ਫਲਾਣਾ ਆਊਗਾ। ਉਹ ਕਹਿੰਦੇ ਜੀ ਮੇਰੇ ਮਨ ਦੇ ਵਿੱਚ ਇਹ ਗੱਲ ਪੈਦਾ ਹੋ ਗਈ ਤੇ ਮੈਂ ਛੱਡਤੀ।
ਪੱਛਮੀ ਬੰਗਾਲ ਦੇ ਵਿੱਚ ਭਾਜਪਾ ਦੇ ਆਗੂ ਤੇ ਗੋਲੀਆਂ ਚੱਲੀਆਂ ਨੇ।
ਹਾਂ ਬਿਲਕੁਲ ਜੀ, ਅੱਜ ਬੀਜੇਪੀ ਦੇ ਵੱਲੋਂ ਨਾ ਪੱਛਮੀ ਬੰਗਾਲ ਦੇ ਵਿੱਚ ਫਿਰ ਸਾਹਿਬ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ ਤੇ ਅੱਜ ਉੱਥੇ ਹਿੰਸਾ ਹੋਈ ਆ। ਦੂਜੀ ਗੱਲ ਇਹ ਹੈ ਵੀ ਇੱਥੇ ਹੁਣ ਰਾਜਨੀਤੀ ਚੱਲ ਪਈ ਹੈ। ਦੇਖੋ, ਕੁੜੀ ਦੀ ਪੱਤ ਲੁੱਟੀ ਗਈ, ਕੁੜੀ ਦਾ ਕਤਲ ਕਰ ਦਿੱਤਾ ਗਿਆ, ਬਹੁਤ ਮਾੜਾ ਹੋਇਆ, ਇਹ ਨਾ ਮਾਫੀਯੋਗ ਅਪਰਾਧ ਆ। ਬੰਦੇ ਨੇ ਕਬੂਲ ਕਰ ਲਿਆ ਜੀ ਇਹ ਕਰਤੂਤ ਮੈਂ ਕੀਤੀ ਹੈ। ਸੀਬੀਆਈ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਤੇ ਬੀਜੇਪੀ ਤੇ ਬਾਕੀ ਸਿਆਸੀ ਪਾਰਟੀਆਂ ਇਸ ਮਾਮਲੇ ਤੇ ਸਿਆਸਤ ਕਰ ਰਹੀਆਂ, ਕੁੜੀ ਦੇ ਸਿਵਿਆਂ ਦੇ ਉੱਤੇ ਸਿਆਸਤ ਕਰ ਰਹੀਆਂ, ਉਹਦੀ ਇੱਜ਼ਤ ਦੇ ਉੱਤੇ, ਪੱਤ ਦੇ ਉੱਤੇ ਸਿਆਸਤ ਕਰ ਰਹੀਆਂ ਡਾਕਟਰਨੀ ਕੁੜੀ ਦੇ। ਹੁਣ ਦੇਖੋ, ਬੀਜੇਪੀ ਦੇ ਵੱਲੋਂ ਅੱਜ ਬੰਦ ਦਾ ਐਲਾਨ ਕੀਤਾ ਗਿਆ ਤੇ ਇੱਥੇ ਹਿੰਸਕ ਵਰਤਾਰਾ ਹੋ ਗਿਆ, ਇੱਥੇ ਹਿੰਸਾ ਚੱਲ ਪਈ। ਪਤਾ ਇਹ ਲੱਗਾ ਜੀ ਕਿ ਅੱਜ ਇੱਥੇ ਕਈ ਥਾਵਾਂ ਦੇ ਉੱਤੇ ਗੋਲੀਆਂ ਚੱਲੀਆਂ, ਕਈ ਥਾਵਾਂ ਤੇ ਡਾਂਗ ਸੋਟਾ ਵੀ ਖੜਕਿਆ। ਦੋਵੇਂ ਧਿਰਾਂ ਜਿਹੜੀਆਂ ਉਹ ਉਹਨਾਂ ਦੇ ਜਿਹੜੇ ਸਮਰਥਕ ਆ ਉਹ ਆਪਸ ਦੇ ਵਿੱਚ ਭਿੜੇ ਵੀ ਆ। ਇੱਕ ਪਾਸੇ ਤ੍ਰਿਣਮੂਲ ਕਾਂਗਰਸ ਦੇ ਸਮਰਥਕ ਸੀਗੇ ਤੇ ਦੂਜੇ ਪਾਸੇ ਪਤਾ ਲੱਗਾ ਜੀ ਕਿ ਉਧਰ ਸੀਗੇ ਪੱਛਮੀ ਬੰਗਾਲ ਦੇ ਜਿਹੜੇ ਤ੍ਰਿਣਮੂਲ ਕਾਂਗਰਸ ਦੇ ਤੇ ਬੀਜੇਪੀ ਦੇ ਸਮਰਥਕ ਆਪਸ ਦੇ ਵਿੱਚ ਭਿੜ ਪਏ ਆ। ਤੇ ਅਗਲੀ ਜਾਣਕਾਰੀ ਇਹ ਹੈ ਜੀ, ਹੁਣੇ ਹੁਣੇ ਮਮਤਾ ਬੈਨਰਜੀ ਨੇ ਇੱਕ ਬਿਆਨ ਦਿੱਤਾ। ਉਹ ਕਹਿੰਦੀ ਜੀ ਬੰਗਾਲ ਸੜਿਆ ਤਾਂ ਯੂਪੀ, ਬਿਹਾਰ ਤੇ ਅਸਾਮ ਵੀ ਸੜੂਗਾ, ਅੱਗ ਦਿੱਲੀ ਤੱਕ ਪਹੁੰਚੂਗੀ ਤੇ ਮੋਦੀ ਦੀ ਕੁਰਸੀ ਵੀ ਡਿੱਗੂਗੀ। ਉਹਨਾਂ ਨੇ ਅੱਜ ਇਹ ਗੱਲ ਕਹੀ ਹੈ ਜੀ।
ਅੱਛਾ, ਹਿਮਾਚਲ ਦੀ ਜਿਹੜੀ ਦੂਜੀ ਲੈਂਗੁਏਜ ਹੈ, ਸੈਕੰਡ ਲੈਂਗੁਏਜ ਉਰਦੂ ਆ ਮੇਰਾ ਖਿਆਲ ਹੈ। ਚੰਨੀ ਕੀ ਕਹਿੰਦੇ ਆ, ਹੁਣ ਪੰਜਾਬੀ ਲਾਗੂ ਕਰਵਾਉਣਗੇ?
ਥਿੰਦ ਸਾਹਿਬ, ਮੇਰੇ ਚੇਤੇ ਦੇ ਵਿੱਚੋਂ ਕਿਤੇ ਗੱਲ ਕਿਰ ਨਾ ਜਾਵੇ, ਮੈਂ ਇੱਕ ਜਾਣਕਾਰੀ ਹੋਰ ਸਾਂਝੀ ਕਰ ਰਿਹਾ। ਜਿਹੜਾ ਆਪਾਂ ਚੰਪਈ ਸੁਰੇਨ ਦੇ ਬਾਰੇ ਗੱਲ ਕਰਦੇ ਸੀ ਨਾ ਪਿਛਲੇ ਕਈ ਦਿਨਾਂ ਤੋਂ, ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਦੇ ਬਾਰੇ, ਉਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ 30 ਅਗਸਤ ਨੂੰ ਬੀਜੇਪੀ ਨੂੰ ਜੁਆਇਨ ਕਰ ਲੂੰਗਾ।
ਹਾਂ ਹਾਂ,
ਉਹਨਾਂ ਨੇ ਇਹ ਗੱਲ ਕਹਿਤੀ ਆ। ਹੁਣ ਉਹਨਾਂ ਨੇ ਝਾਰਖੰਡ ਮੁਕਤੀ ਮੋਰਚਾ ਤੋਂ ਅਸਤੀਫਾ ਦਿੱਤਾ, 30 ਅਗਸਤ ਨੂੰ ਉਹ ਬੀਜੇਪੀ ਦੇ ਵਿੱਚ ਚਲੇ ਜਾਣਗੇ। ਤੇ ਅੱਜ ਉਹਨਾਂ ਨੇ ਗੱਲ ਕਹੀ ਹੈ ਸਾਬਕਾ ਮੁੱਖ ਮੰਤਰੀ ਚੰਪਈ ਸੁਰੇਨ ਨੇ ਕਿ ਮੈਂ ਸੂਬੇ ਦੇ ਹਿੱਤ ਦੇ ਵਿੱਚ ਇਹ ਫੈਸਲਾ ਕੀਤਾ। ਹੁਣ ਇਹ ਨਹੀਂ ਪਤਾ ਵੀ ਸੂਬੇ ਦੇ ਕਿੰਨੇ ਕੁ ਲੋਕਾਂ ਨੇ ਉਹਨਾਂ ਨੂੰ ਕਿਹਾ ਹੋਊਗਾ ਵੀ ਆਪਾਂ ਪਲਟੀ ਮਾਰ ਲਈਏ। ਪਰ ਜਿਹੜੀ ਗੱਲ ਤੁਸੀਂ ਪੁੱਛੀ ਚਰਨਜੀਤ ਸਿੰਘ ਚੰਨੀ ਹੋਰਾਂ ਵਾਲੀ, ਚੰਨੀ ਸਾਹਿਬ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਆ, ਵਰਤਮਾਨ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਆ।
ਇਹ ਗਏ ਸੀਗੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਆਪਾਂ ਕੱਲ ਵੀ red FM ਦੇ ਪਰਿਵਾਰਕ ਜੀਆਂ ਨਾਲ ਖਬਰ ਸਾਂਝੀ ਕੀਤੀ ਸੀ। ਇਹਨਾਂ ਨੇ ਉੱਥੇ ਸ਼ਿਸ਼ਟਾਚਾਰ ਦੇ ਨਾਂ ਤੇ ਮੀਟਿੰਗ ਕੀਤੀ ਆ, ਹੋਰ ਗੱਲਾਂ ਬਾਤਾਂ ਕੀਤੀਆਂ, ਪਰ ਅੱਜ ਇਹਨਾਂ ਨੇ ਆਪਣੇ ਐਕਸ ਅਕਾਊਂਟ ਦੇ ਉੱਤੇ, ਯਾਨੀ ਕਿ Twitter ਦੇ ਉੱਤੇ ਇਹ ਗੱਲ ਲਿਖੀ ਆ ਕਿ ਮੈਂ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੂੰ ਇਹ ਕਹਿ ਕੇ ਆਇਆ ਕਿ ਪੰਜਾਬੀਆਂ ਦੀ ਹਿਮਾਚਲ ਦੇ ਵਿੱਚ ਗਿਣਤੀ ਕਾਫੀ ਵੱਡੀ ਆ, ਇਸ ਕਰਕੇ ਹਿਮਾਚਲ ਦੇ ਵਿੱਚ ਦੂਜੀ ਲੈਂਗੁਏਜ ਜਿਹੜੀ ਦੂਜੀ ਭਾਸ਼ਾ ਜਿਹੜਾ ਦਰਜਾ ਜਿਹੜਾ ਉਹ ਤੁਸੀਂ ਪੰਜਾਬੀ ਨੂੰ ਦਿਓ। ਉਹ ਕਹਿੰਦੇ ਜੀ ਮੇਰੀ ਗੱਲ ਸੁੱਖੂ ਸਾਹਿਬ ਨੇ ਬਹੁਤ ਗੌਰ ਨਾਲ ਸੁਣੀ ਆ। ਉਹ ਕਹਿੰਦੇ ਵੀ ਅਸੀਂ ਤੁਹਾਡੇ ਵੱਲੋਂ ਕੀਤੀ ਗਈ ਗੱਲ ਦੇ ਉੱਤੇ ਗੌਰ ਕਰਾਂਗੇ।
ਅੱਛਾ, ਕਿਹੜੀ ਜ਼ਮੀਨ ਅਕਵਾਇਰ ਕਰਨ ਦੇ ਮਸਲੇ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਨਾਬਰ ਨੇ?
ਇਹ ਥਿੰਦ ਸਾਹਿਬ ਅੱਜ ਡਾਂਗ ਸੋਟਾ ਬਹੁਤ ਚੱਲਿਆ। ਮਲੇਰਕੋਟਲਾ ਦੇ ਵਿੱਚ ਪਿੰਡ ਹੈਗਾ ਸਰੌਦ। ਸਰੌਦ ਪਿੰਡ ਦੇ ਵਿੱਚ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਲਈ ਅਕਵਾਇਰ ਕੀਤੀ ਗਈ ਜ਼ਮੀਨ ਦਾ ਰੌਲਾ ਪੈ ਗਿਆ। ਪ੍ਰਸ਼ਾਸਨ ਨੇ ਜ਼ਮੀਨ ਅਕਵਾਇਰ ਕਰ ਲਈ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਝੰਡਾ ਚੱਕ ਲਿਆ। ਉਹ ਕਹਿੰਦੇ ਜੀ ਇਉਂ ਐਕਵਾਇਰ ਕਿਵੇਂ ਕਰ ਲਓਗੇ ਧੱਕੇ ਨਾਲ ਤੁਸੀਂ ਜ਼ਮੀਨ? ਤੇ ਅੱਜ ਕਿਸਾਨਾਂ ਨੇ ਉੱਥੇ ਪੁਲਿਸ ਨਾਲ ਲੜਾਈ ਲੜੀ ਤੇ ਆਪਣੀ ਜ਼ਮੀਨ ਦੇ ਉੱਤੇ ਵਾਪਸ ਕਬਜ਼ਾ ਕਰ ਲਿਆ। ਜ਼ਮੀਨ ਵਾਪਸ ਕਬਜ਼ੇ ਦੇ ਵਿੱਚ ਅੱਜ ਕਿਸਾਨਾਂ ਨੇ ਲੈ ਲਈ ਆ। ਤੇ ਕਿਸਾਨਾਂ ਨੇ ਇਹ ਗੱਲ ਕਹੀ ਹੈ ਵੀ ਸਾਡੀ ਜ਼ਮੀਨ ਦੇ ਉੱਤੇ ਜ਼ਬਰਦਸਤੀ ਕਬਜ਼ਾ ਕੀਤਾ ਸੀ, ਸਾਡੀ ਫਸਲ ਬਰਬਾਦ ਕਰਤੀ ਹੈ, ਮਸ਼ੀਨਾਂ ਇੱਥੇ ਚਲਾਤੀਆਂ। ਪਰ ਅੱਜ ਉਗਰਾਹਾਂ ਜਥੇਬੰਦੀ ਦੇ ਸਮਰਥਕ ਆ ਜਿਹੜੇ ਉਹ ਇੱਥੇ ਪਹੁੰਚੇ। ਉਹ ਕਹਿੰਦੇ ਜੀ ਦੇਖੋ, ਜਿੰਨੀ ਦੇਰ ਤੱਕ ਸਾਨੂੰ ਢੁਕਵਾਂ ਮੁਆਵਜ਼ਾ ਨਹੀਂ ਮਿਲਦਾ ਤੇ ਸਾਡੀਆਂ ਮੰਗਾਂ ਦੇ ਉੱਤੇ ਗੌਰ ਨਹੀਂ ਕਰਦੇ, ਅਸੀਂ ਜ਼ਮੀਨ ਨਹੀਂ ਦਿੰਦੇ।
ਤੇ ਬਾਕੀ ਅੰਮ੍ਰਿਤਸਰ ਏਅਰਪੋਰਟ ਤੇ ਚੂਹੇ ਕਾਫੀ ਆ ਗਏ ਆ।
ਬਿਲਕੁਲ ਜੀ, ਕਬੂਤਰਾਂ ਤੋਂ ਬਾਅਦ ਚੂਹੇ ਇਹ ਸਾਹਮਣੇ ਆਏ ਆ, ਕਿਉਂਕਿ ਪਹਿਲਾਂ ਆਪਾਂ ਖਬਰਾਂ ਕਈ ਵਾਰੀ red FM ਤੇ ਸਾਂਝੀਆਂ ਕੀਤੀਆਂ ਵੀ ਅੰਮ੍ਰਿਤਸਰ ਦੇ ਏਅਰਪੋਰਟ ਨੂੰ ਤਾਂ ਹੁਣ ਕਬੂਤਰਖਾਨਾ ਕਹਿੰਦੇ ਆ ਕਈ ਲੋਕ, ਵੀ ਇੱਥੇ ਕਬੂਤਰ ਹੀ ਕਬੂਤਰ ਦਿਸਦੇ ਆ। ਪਰ ਅੱਜ ਚੂਹੇ ਵੀ ਆ ਗਏ ਆ। ਚੂਹਿਆਂ ਦੀ ਕਮੀ ਸੀ, ਉਹ ਆ ਗਏ ਆ। ਉਹ ਕਹਿੰਦੇ ਜਿਵੇਂ ਰਨਵੇ ਤੇ ਜਹਾਜ਼ ਫਿਰਦੇ ਹੁੰਦੇ, ਇਵੇਂ ਫਿਰਦੇ ਅੰਦਰ। ਇੱਕ ਬੰਦਾ ਜਿਹੜਾ ਕਹਿੰਦਾ ਜੀ ਮੈਂ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਬੰਗਲੌਰ ਜਾਣਾ ਸੀ, ਮੈਂ ਇੱਥੋਂ ਜਹਾਜ਼ ਤੇ ਜਾਣਾ, ਤੇ ਜਿਹੜੀ ਵਿੱਚ ਲੌਂਜ ਬਣਿਆ ਹੋਇਆ, ਉਹ ਕਹਿੰਦੇ ਜੀ ਮੈਂ ਉੱਥੇ ਰੋਟੀ ਪਾਣੀ ਪ੍ਰਸ਼ਾਦਾ ਛਕਣ ਲੱਗ ਪਿਆ ਤੇ ਮੂਹਰੇ ਚੂਹੇ ਡਾਂਸ ਕਰਦੇ ਫਿਰਦੇ। ਉਹਨੇ ਬਣਾ ਲਈ ਵੀਡੀਓ। ਵੀਡੀਓ ਬਣਾ ਕੇ ਉਹਨੇ ਸ਼ਹਿਰੀ ਹਵਾਬਾਜ਼ੀ ਮੰਤਰੀ ਨੂੰ ਵੀ ਭੇਜਤੀ ਤੇ ਏਅਰਪੋਰਟ ਅਥਾਰਟੀ ਨੂੰ ਵੀ ਭੇਜਤੀ। ਹੁਣ ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਇਹਦੇ ਉੱਤੇ ਤੇ ਜਿਹੜੇ ਇੱਥੇ ਏਅਰਪੋਰਟ ਅਥਾਰਟੀ ਉਹਦੇ ਉੱਤੇ ਸਵਾਲ ਖੜੇ ਹੋ ਗਏ।
ਤੇ ਬਾਕੀ ਸੁੰਦਰ ਸ਼ਾਮ ਅਰੋੜਾ ਆ ਗਏ ਵਾਪਸ?
ਹਾਂ ਬਿਲਕੁਲ ਜੀ, ਉਹ ਵਾਪਸ ਆ ਗਏ ਆ। ਸੁੰਦਰ ਸ਼ਾਮ ਅਰੋੜਾ, ਓਪੀ ਸੋਨੀ, ਸਾਧੂ ਸਿੰਘ ਧਰਮਸੋਤ ਤੇ ਭਾਰਤ ਭੂਸ਼ਣ ਆਸ਼ੂ, ਚਾਰ ਜਿਹੜੇ ਸਾਬਕਾ ਮੰਤਰੀ ਆ ਕੈਪਟਨ ਅਮਰਿੰਦਰ ਸਿੰਘ ਦੀ ਵਜ਼ਾਰਤ ਦੇ ਵਿੱਚ ਜਿਹੜੇ ਸੀਗੇ ਚਾਰ ਇਹ ਸਾਬਕਾ ਮੰਤਰੀ, ਇਹਨਾਂ ਦੇ ਉੱਤੇ ਵਿਜੀਲੈਂਸ ਦਾ ਸ਼ਿਕੰਜਾ ਕੱਸਿਆ ਹੋਇਆ। ਸੁੰਦਰ ਸ਼ਾਮ ਅਰੋੜਾ ਵੀ ਅੰਦਰ ਰਹਿ ਕੇ ਆਏ ਆ, ਇਹਨਾਂ ਦੇ ਉੱਤੇ ਵੀ ਜਿਹੜਾ ਪਰਚਾ ਦਰਜ ਹੋਇਆ। ਪਰ ਹੁਣ ਸੁੰਦਰ ਸ਼ਾਮ ਅਰੋੜਾ ਹੋਰੀ, ਕਿਉਂਕਿ ਇਹ ਪੂਰਾ ਪੈਕੇਜ ਹੀ ਸੀਗਾ, ਜਦੋਂ ਕਾਂਗਰਸੀਆਂ ਦਾ ਕਾਫੀ ਵੱਡਾ ਪੈਕੇਜ ਆ ਜਿਹੜਾ ਉਹ ਬੀਜੇਪੀ 'ਚ ਚਲਾ ਗਿਆ ਸੀਗਾ 2022 ਦੀਆਂ ਚੋਣਾਂ ਤੋਂ ਬਾਅਦ, ਤੇ ਹੁਣ ਪਤਾ ਲੱਗਾ ਜੀ ਕਿ ਉਹ ਵਾਪਸ ਆਉਣੇ ਸ਼ੁਰੂ ਹੋ ਗਏ ਤੇ ਸੁੰਦਰ ਸ਼ਾਮ ਅਰੋੜਾ ਅੱਜ ਵਾਪਸ ਕਾਂਗਰਸ ਦੇ ਵਿੱਚ ਆ ਗਏ ਆ। ਦਵਿੰਦਰ ਯਾਦਵ ਦੀ ਹਾਜ਼ਰੀ ਦੇ ਵਿੱਚ ਆਏ ਆ। ਉਹ ਕਹਿੰਦੇ ਵੀ ਆਪਦਾ ਘਰ ਹੀ ਠੀਕ ਆ।
ਅੱਛਾ, ਜੱਦਾ ਭਾਜਪਾ ਨੇ ਇੱਕ ਪ੍ਰੈਸ ਰਿਲੀਜ਼ ਕੀਤੀ ਹੈ ਕਿ ਕੰਗਣਾ ਦੇ ਬਿਆਨਾਂ ਨਾਲ ਸਾਡਾ ਕੋਈ ਤਾਲੁਕ ਨਹੀਂ, ਕੰਗਣਾ ਕੁਝ ਬਦਲੀ ਬਦਲੀ ਲੱਗਦੀ ਹੈ, ਖਿਚਾਈ ਹੋਈ ਹੈ ਉਹਦੀ?
ਥਿੰਦ ਸਾਹਿਬ, ਮੈਂ ਨਾ ਜਿਹੜੀ ਅੱਜ ਉਹਨੇ ਗੱਲ ਕਹੀ ਆ, ਮੈਨੂੰ ਤਾਂ ਲੱਗੀ ਨਾਟਕੀ ਜੀ, ਪਰ ਮੈਂ ਤੁਹਾਡੇ ਨਾਲ ਸਾਂਝੀ ਕਰ ਲੈਣਾ। ਵੈਸੇ ਤਾਂ ਬਹੁਤ ਲੰਮਾ ਚੌੜਾ ਵਿਸਥਾਰ ਆ ਉਸ ਗੱਲ ਦਾ ਜੋ ਉਹਨੇ ਕਿਹਾ, ਪਰ ਮੈਂ ਉਹਦੇ ਵਿੱਚੋਂ ਸੰਖੇਪ ਦੇ ਵਿੱਚ ਤੁਹਾਨੂੰ 5-7 ਸਤਰਾਂ ਜਿਹੜੀਆਂ ਸਾਂਝੀਆਂ ਕਰ ਦਿੰਦਾ। ਸਾਡੇ ਪਰਿਵਾਰਕ ਮੈਂਬਰ ਆਪੇ ਹੀ ਰਾਏ ਬਣਾ ਲੈਣਗੇ ਵੀ ਉਹ ਕਹਿਣਾ ਕੀ ਚਾਹੁੰਦੀ ਆ। ਮੈਂ ਇਹ ਕਹਿਣਾ ਇਹ ਚਾਹੁੰਦਾ ਕਿ ਕੰਗਣਾ ਰਣੌਤ ਗਲਤੀ ਨੂੰ ਮੰਨਣ ਦੀ ਥਾਂ ਦੇ ਉੱਤੇ ਆਮ ਤੌਰ ਦੇ ਉੱਤੇ ਸਿਆਣੇ ਕਹਿੰਦੇ ਵੀ ਤੋਲ ਕੇ ਬੋਲੋ, ਉਹ ਬੋਲ ਕੇ ਵੀ ਨਹੀਂ ਤੋਲਦੀ। ਸਮੱਸਿਆ ਇਹ ਆ, ਉਹਨੂੰ ਅਸਲ ਦੇ ਵਿੱਚ ਫਰਸਟ੍ਰੇਸ਼ਨ ਦੇ ਵਿੱਚ ਆ ਕਿ ਮੇਰੀ ਬੇਇੱਜ਼ਤੀ ਵੱਖ-ਵੱਖ ਥਾਵਾਂ ਤੇ ਹੁੰਦੀ ਆ, ਕਦੇ ਮੇਰੇ ਚਪੇੜ ਵੱਜ ਜਾਂਦੀ ਆ, ਕੋਈ ਮੇਰੇ ਪੱਖ 'ਚ ਨਹੀਂ ਬੋਲਦਾ, ਮੇਰਾ ਮਜ਼ਾਕ ਉਡਾਉਂਦੇ ਆ, ਮੇਰੀ ਫਿਲਮ ਨਹੀਂ ਚੱਲਦੀ, ਤੁਸੀਂ ਮੇਰਾ ਮਜ਼ਾਕ ਉਡਾਉਂਦੇ ਆ। ਉਹ ਇਹ ਗੱਲਾਂ ਕਹਿੰਦੇ ਆ। ਉਹਨੇ ਅੱਜ ਇਹ ਗੱਲ ਕਹੀ ਆ ਕਿ ਨਹੀਂ, ਮੈਂ ਖੁਦ ਕਿਸਾਨ ਹਾਂ, ਮੇਰਾ ਪਰਿਵਾਰ ਕਿਸਾਨ ਹੈ, ਪਰ ਮੈਨੂੰ ਲੱਗਦਾ ਕਿ ਮੇਰੇ ਤੇ ਅਟੈਕ ਹੋਇਆ ਤੇ ਉਹਨੂੰ ਸੈਲੀਬ੍ਰੇਟ ਕੀਤਾ ਗਿਆ, ਜਿਵੇਂ ਕਿ ਮੈਂ ਔਰਤ ਹਾਂ ਹੀ ਨਹੀਂ। ਜਦੋਂ ਮੈਂ ਮਹਿਲਾ ਸਸ਼ਕਤੀਕਰਨ ਦੇ ਲਈ ਲੜਦੀ ਹਾਂ, ਸਭ ਨੂੰ ਮੋਟੀਵੇਟ ਕਰਦੀ ਹਾਂ, ਕੁੜੀਆਂ ਭਾਵੇਂ ਉਹ ਕੋਈ ਵੀ ਹੁਣ ਮੇਰੀ ਵਜ੍ਹਾ ਕਰਕੇ ਮਹਿਲਾ ਸਸ਼ਕਤੀਕਰਨ ਦੀਆਂ ਫਿਲਮਾਂ ਬਣ ਰਹੀਆਂ, ਪਰ ਉਹ ਵੀ ਮੇਰਾ ਬਾਈਕਾਟ ਕਰਦੀਆਂ। ਜੇਕਰ ਮੈਂ ਕਦੇ ਥੱਲੇ ਡਿੱਗ ਪਾਂ ਤਾਂ ਮੇਰੇ ਵਿਰੁੱਧ ਮੁਹਿੰਮ ਚਲਾਉਂਦੀਆਂ, ਜਿਵੇਂ ਮੈਂ ਔਰਤ ਹੀ ਨਹੀਂ ਆ। ਜੇਕਰ ਮੇਰੀ ਕੋਈ ਚੰਗੀ ਫਿਲਮ ਆਉਂਦੀ ਆ, ਉਹਨੂੰ ਇਗਨੋਰ ਕਰ ਦਿੰਦੇ ਆ। ਮੇਰੇ ਤੇ ਅਟੈਕ ਹੁੰਦਾ ਤਾਂ ਸੈਲੀਬ੍ਰੇਟ ਕੀਤਾ ਜਾਂਦਾ। ਮੈਂ ਵੀ ਕਿਸਾਨ ਪਰਿਵਾਰ ਦੇ ਵਿੱਚੋਂ ਆ, ਕੀ ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਨਹੀਂ ਆ? ਉਹਨੇ ਇਹ ਸਵਾਲ ਜੇ ਖੜੇ ਕੀਤੇ, ਹਾਲਾਂਕਿ ਥੋਥੀਆਂ ਜਿਹੀਆਂ ਗੱਲਾਂ ਵੀ ਜੇਕਰ ਭਾਈ ਤੂੰ ਕਿਸਾਨ ਪਰਿਵਾਰ ਦੇ ਵਿੱਚੋਂ, ਫਿਰ ਇਹ ਕਾਹਤੋਂ ਕਰੀ ਵੀ ਕਿਸਾਨ ਤਾਂ ਜ਼ਬਰ ਜਨਾਹ ਕਰਕੇ ਤੇ ਉੱਥੇ ਮਾਰ ਕੇ ਬੰਦੇ ਲਾਸ਼ਾਂ ਟੰਗ ਦਿੰਦੇ ਸੀ, ਕਿਸਾਨ ਤਾਂ ਇਹ ਬੰਗਲਾਦੇਸ਼ ਬਣਾਉਣ ਨੂੰ ਫਿਰਦੇ ਸੀ, ਫਿਰ ਤੁਹਾਡਾ ਟੱਬਰ ਸਾਰਾ ਹੀ ਇਹ ਗੱਲ ਕਹਿੰਦਾ ਹੁਣ, ਇਹਦਾ ਮਤਲਬ ਇਹ ਹੈ ਜੀ।
ਹੂੰ ਹੂੰ ਤੇ ਬਾਕੀ ਨਿਰਮਲ ਭੰਗੂ ਦੀ ਬੇਟੀ ਨੇ ਨਿਵੇਸ਼ਕਾਂ ਦੇ ਪੈਸੇ ਮੋੜ ਦੇਣੇ ਜੀ ਹੁਣ ਸਾਰੇ?
ਦੇਖੋ ਜੀ, ਉਹ ਮੋੜ ਸਕਦੀ ਨਹੀਂ, ਭਾਵੇਂ ਉਹਦੀ ਭਾਵਨਾ ਹੋਵੇ, ਮੋੜੂ ਕਿਵੇਂ? ਦੇਖੋ, ਜਾਂ ਤਾਂ ਜਿਹੜਾ ਕੁਝ ਉਹਦੇ ਕੋਲੇ ਹੈਗਾ ਉਹ ਵੇਚ ਵੱਟ ਕੇ, ਉਹ ਇੰਨਾ ਤਾਂ ਹੋਣਾ ਨਹੀਂ ਵੀ 50-60 ਹਜ਼ਾਰ ਕਰੋੜ ਰੁਪਏ ਦੀ ਉਹਦੇ ਕੋਲੇ ਜਾਇਦਾਦ ਹੋਵੇ, ਉਹਦੇ ਚੋਂ ਵੇਚ ਕੇ ਮੋੜ ਦੇਵੇ, ਇਹ ਤਾਂ ਹੋ ਨਹੀਂ ਸਕਣਾ। ਪਰ ਗੱਲ ਅਗਲੀ ਇਹ ਆ ਮਹੱਤਵਪੂਰਨ, ਉਹਨੇ ਕਿਹਾ ਜੀ ਕਿ ਦੇਖੋ ਦੋ ਕਮੇਟੀਆਂ ਬਣਾਈਆਂ ਹੋਈਆਂ, ਇੱਕ ਹੈਗੀ ਜੀ ਉਹ ਕਹਿੰਦੀ ਵੀ ਵਿਸ਼ੇਸ਼ ਕਮੇਟੀ, ਇੱਕ ਲੋਢਾ ਕਮੇਟੀ ਬਣੀ ਆ। ਇਹ ਦੋਨਾਂ ਕਮੇਟੀਆਂ ਦੇ ਵੱਲੋਂ ਮੈਨੂੰ ਜਦੋਂ ਵੀ ਹਾਕ ਮਾਰੀ ਜਾਊਗੀ, ਮੈਂ ਇੱਥੇ ਹਾਜ਼ਰ ਹੋਊਂਗੀ। ਮੈਂ ਚਾਹੁੰਦੀ ਜੀ ਕਿ ਕੱਲੇ ਕੱਲੇ ਬੰਦੇ ਦੇ ਨਿਵੇਸ਼ਕ ਦੇ ਪੈਸੇ ਵਾਪਸ ਕੀਤੇ ਜਾਣ। ਮੇਰੇ ਬਾਪ ਦੀ ਵੀ ਇੱਛਾ ਇਹ ਸੀ, ਉਹ ਕਹਿੰਦੀ ਵੀ ਭਾਈ ਬਰਿੰਦਰ ਕੌਰ, ਜੇ ਮੈਂ ਗਲਤ ਨਾ ਹੋਵਾਂ ਤੇ ਉਹ ਕੁੜੀ ਦਾ ਨਾਂ ਬਰਿੰਦਰ ਕੌਰ ਆ। ਅੱਜ ਅਖਬਾਰਾਂ ਦੇ ਵਿੱਚ ਕੁਆਟਰ ਕੁਆਟਰ ਸਫੇ ਦੇ ਇਸ਼ਤਿਹਾਰ ਵੀ ਲੱਗੇ ਆ, ਜਿਹਦੇ ਵਿੱਚ ਉਹਨੇ ਆਪਦਾ ਸਫਾਈ ਦਿੱਤੀ ਆ। ਉਹਨੇ ਇਹ ਗੱਲ ਕਹੀ ਆ ਜੀ ਕਿ ਮੈਂ ਆਪ ਪੈਸੇ ਮੋੜਨਾ ਚਾਹੁੰਦੀ ਆ। ਹੁਣ ਮੈਨੇ ਵੀ ਕਿਵੇਂ ਪੈਸੇ ਮੁੜਦੇ, ਪਰ ਅੱਜ ਉਹਦਾ ਸੰਸਕਾਰ ਕਰ ਦਿੱਤਾ ਗਿਆ ਨਿਰਮਲ ਭੰਗੂ ਦਾ। ਤੇ ਲੋਕਾਂ ਦੇ ਮਨ ਦੇ ਵਿੱਚ ਸਵਾਲ ਪਹਿਲਾਂ ਵੀ ਸੀ, ਅੱਜ ਵੀ ਆ। ਹਾਲਾਂਕਿ ਮੈਨੂੰ ਤਾਂ ਆਸ ਹੈ ਨਹੀਂ ਵੀ ਪੈਸੇ ਮਿਲਣਗੇ, ਪਰ ਹੋ ਸਕਦਾ ਕੋਈ ਚਮਤਕਾਰ ਹੋ ਵੀ ਜਾਵੇ।
ਪਿੱਛੇ ਕੀ ਛੱਡ ਗਿਆ ਉਹ? ਕਾਫੀ ਪ੍ਰਾਪਰਟੀ ਜਾਂ ਕੁਝ ਛੱਡ ਗਿਆ?
ਪ੍ਰਾਪਰਟੀ ਦਾ ਮੈਂ ਜੇਕਰ ਮੈਂ ਗਲਤ ਨਾ ਹੋਵਾਂ ਤੇ ਅਖਬਾਰਾਂ ਦੇ ਵਿੱਚ ਜੋ ਲਿਖਿਆ, ਜੇ ਮੈਂ ਉਹਦੇ ਤੇ ਯਕੀਨ ਕਰਾਂ, ਹਾਲਾਂਕਿ ਮੈਂ ਦਾਅਵਾ ਨਹੀਂ ਕਰਨਾ ਵੀ ਜੋ ਲਿਖਿਆ ਉਹ ਸਹੀ ਆ, ਅਖਬਾਰਾਂ ਦੇ ਵਿੱਚ ਲਿਖਿਆ ਹੋਇਆ ਇਹ ਆ ਕਿ ਉਹਨੇ 1 ਲੱਖ ਏਕੜ ਤੋਂ ਵੱਧ ਜ਼ਮੀਨ ਬਣਾਈ ਹੈ।
ਤੇ ਬਾਕੀ ਭਗਵੰਤ ਮਾਨ ਨੇ ਨਸ਼ਿਆਂ ਦੇ ਖਿਲਾਫ ਕੀ ਹੁਣ ਇੱਕ ਮੁਹਿੰਮ ਵਿੱਢੀ ਹੈ?
ਹਾਂ ਬਿਲਕੁਲ ਜੀ, ਅੱਜ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਮੋਹਾਲੀ ਦੇ ਵਿੱਚ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੁਣ ਨਸ਼ਿਆਂ ਦੇ ਖਿਲਾਫ ਅਸੀਂ ਹੋਰ ਸਖਤੀ ਦੇ ਨਾਲ ਕੰਮ ਕਰ ਰਹੇ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ, ਐਂਟੀ ਨਾਰਕੋਟਿਕਸ ਟਾਸਕ ਫੋਰਸ ਜਿਹੜੀ ਉਹਨਾਂ ਨੇ ਬਣਾਈ ਹੈ, ਉਹਨਾਂ ਨੇ ਮੋਹਾਲੀ 'ਚ ਇਹਦਾ ਉਦਘਾਟਨ ਕੀਤਾ ਹੈਗਾ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇੱਕ ਨੰਬਰ ਜਾਰੀ ਕਰ ਰਹੇ ਹਾਂ, ਉਹ ਮੈਂ ਨੰਬਰ ਸਾਂਝਾ ਵੀ ਕਰ ਦਿੰਦਾ, 9779100200, 9779100200। ਇਹਦੇ ਉੱਤੇ ਉਹ ਕਹਿੰਦੇ ਜੀ ਕਾਲ ਕਰ ਲਓ ਤੇ ਬੰਦੇ ਦਾ ਨਾਮ ਗੁਪਤ ਰੱਖਿਆ ਜਾਊਗਾ, ਤੁਹਾਨੂੰ ਮੈਸੇਜ ਦਾ ਜਵਾਬ ਵੀ ਦਿੱਤਾ ਜਾਊਗਾ, ਕਾਰਵਾਈ ਸੰਬੰਧੀ ਜਾਣਕਾਰੀ ਵੀ ਦਿੱਤੀ ਜਾਊਗੀ ਤੇ ਤੁਸੀਂ ਸਾਨੂੰ ਨਸ਼ਾ ਤਸਕਰਾਂ ਦੇ ਬਾਰੇ ਇਹਦੇ ਉੱਤੇ ਜਾਣਕਾਰੀ ਦੇ ਸਕਦੇ ਹੋ।
ਅੰਮ੍ਰਿਤਪਾਲ ਤੇ ਲਾਏ ਗਏ NSA ਦੇ ਦੋਸ਼ਾਂ ਬਾਰੇ ਕੀ ਕਿਹਾ ਸਰਕਾਰ ਨੇ?
ਦੇਖੋ ਜੀ, ਸਰਕਾਰ ਦੇ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉੱਤਰ ਦਿੱਤਾ ਗਿਆ ਕਿ ਅਸੀਂ ਕਿਉਂ ਲਾਈ, ਕਿਉਂਕਿ ਇਹ ਸਵਾਲ ਸੀਗਾ ਉਹਨੇ ਆਪਣੇ ਵਕੀਲਾਂ ਦੇ ਰਾਹੀਂ ਤੇ ਇਹ ਗੱਲ ਕਹੀ ਸੀਗੀ ਅੰਮ੍ਰਿਤਪਾਲ ਨੇ ਕਿ ਮੇਰੇ ਉੱਤੇ NSA ਕਿਉਂ ਲੱਗੀ ਤੇ ਮੇਰੀ NSA ਕਿਉਂ ਵਧਾਈ ਗਈ। ਤੇ ਸੂਬੇ ਦੀ ਸਰਕਾਰ ਨੇ ਉੱਤਰ ਇਹ ਦਿੱਤਾ ਜੀ ਕਿ ਸਮੇਂ ਦੀ ਲੋੜ ਸੀ, ਉਹਦੇ ਵੱਲੋਂ ਭੜਕਾਊ ਗੱਲਾਂ ਕੀਤੀਆਂ ਗਈਆਂ, ਇਸ ਕਰਕੇ NSA ਲਾਈ ਗਈ, ਉਹਦੇ ਤੇ ਲੱਗਣੀ ਹੀ ਸੀ ਤੇ ਉਹਦੇ ਉੱਤੇ NSA ਦੇ ਵਿੱਚ ਵਾਧਾ ਕਰਨਾ ਵੀ ਸਮੇਂ ਦੀ ਜ਼ਰੂਰਤ ਸੀ, ਇਹ ਵੀ ਵਿੱਚ ਉਹਨੇ ਗੱਲ ਕਹੀ ਗਈ ਆ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ ਵੀ ਜਿਹੜੇ ਇਹਦੇ ਹੋਰ ਸਾਥੀ ਅੰਮ੍ਰਿਤਪਾਲ ਦੇ, ਉਹਨਾਂ ਦੇ ਉੱਤੇ ਕਿਉਂ ਲਾਈ ਗਈ NSA, ਤੇ ਸੂਬੇ ਦੀ ਸਰਕਾਰ ਨੇ ਇਹਦੇ ਲਈ ਉੱਤਰ ਦੇਣ ਵਾਸਤੇ ਸਮਾਂ ਮੰਗਿਆ ਵੀ ਸਾਥੀਆਂ ਦੇ ਬਾਰੇ ਅਸੀਂ ਅਗਲੀ ਤਰੀਕ ਤੇ ਉੱਤਰ ਦੇ ਦੇਵਾਂਗੇ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਧੰਨਵਾਦ।
Red FM.